ਵੀ ਇਹ ਕੀ ਰੌਲਾ ਕੀ ਪੈ ਰਿਹਾ। ਉਹ ਮਸੀਂ, ਚਲੋ ਸਾਡੀ ਧੀ ਧਿਆਣੀ ਐ, ਇੱਜ਼ਤ ਕਰਨੀ ਚਾਹੀਦੀ, ਉਹ ਮਸੀਂ ਵਿਚਾਰੀ 40 ਕੁ ਕਿਲੋ ਦੀ ਲੜਕੀ ਐ ਤੇ ਉਹਦੀ ਕਿਤੇ ਬਾਂਹ ਫੜ ਲਈ ਪੁਲਿਸ ਵਾਲੀ ਨੇ, ਕਹਿੰਦੀ ਬਾਂਹ ਛੱਡ ਦੇ ਨਹੀਂ ਤਾਂ ਫੇਰ ਦੇਖੀਂ। ਅੱਛਾ, ਉਹਨੂੰ ਮਾਤਾ ਭਾਗ ਕੌਰ Award ਦੇਈ ਜਾਂਦੇ ਨੇ ਉੱਥੇ, ਹੈਂ? ਕਮਾਲ ਹੈ ਵੀ ਮੈਂ ਹੈਰਾਨ ਹੋ ਗਿਆ। ਹੁਣ ਇਹਦੀ ਛੁੱਟੀ ਕਰੋ ਇੱਕ, ਬਾਂਹ ਛੋੜ ਛੁੱਟੀ, ਤੇ ਗੁਰਦੁਆਰਾ ਖੋਲ੍ਹੋ ਉੱਥੇ ਚੰਡੀਗੜ੍ਹ, ਬਾਂਹ ਛੱਡ ਗੁਰਦੁਆਰਾ, ਇਦਾਂ ਦਾ ਕੋਈ ਨਾਂ ਰੱਖ ਕੇ ਖੋਲ੍ਹੋ ਉੱਥੇ, ਕਿਉਂਕਿ ਐਡਾ ਤਕੜਾ ਕੰਮ ਕਰ ਲਿਆ ਸ਼ੇਰਨੀ ਪੰਜਾਬ ਦੀ। ਉਹ ਸ਼ਰਮ ਕਰੋ ਓਏ ਭਾਈ, ਤੁਹਾਡੇ ਯੋਧੇ ਸੂਰਮੇ ਮੁੱਕ ਗਏ, ਤੁਸੀਂ ਕਿਹਨੂੰ ਚੁੱਕੀ ਫਿਰਦੇ ਹੋ, ਹੈਂ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਬੰਦਾ ਸੋਚਦਾ ਵੀ ਇਹਨੇ ਕਿੱਡੀ ਕੁ ਕੁਰਬਾਨੀ ਦੇ ਦਿੱਤੀ ਐ, ਕਿੱਡਾ ਕੁ ਇਹਨੇ ਯੋਧਿਆਂ ਵਾਲਾ ਕੰਮ ਕਰਤਾ। ਉਹ ਬਾਂਹ ਫੜੀ, ਮੇਰੀ ਬਾਂਹ ਛੱਡ, ਤੇ ਬਸ ਉਹ ਬਾਂਹ ਛੱਡ ਤੇ ਰੌਲਾ ਪਾਈ ਜਾਂਦੇ ਨੇ। ਤਾਂ ਮੈਂ ਬੇਨਤੀ ਕਰਾਂਗਾ ਸਿੱਖੋ, ਤੁਸੀਂ ਹੁਣ ਗੁਰਦੁਆਰਾ ਖੋਲ੍ਹੋ ਬਾਂਹ ਛੱਡ, ਇੱਕ ਗੁਰਦੁਆਰਾ ਚੰਡੀਗੜ੍ਹ ਖੋਲ੍ਹੋ ਤੇ ਬਾਂਹ ਛੱਡ ਬੁੱਤ ਬਣਾਓ ਤੇ ਬਾਂਹ ਛੱਡ ਇੱਕ ਛੁੱਟੀ ਰੱਖਿਆ ਕਰੋ ਸਕੂਲ ਦੇ ਵਿੱਚ, ਜਿਹੜੀ ਮਹੀਨੇ 'ਚ ਇੱਕ ਵਾਰੀ ਛੁੱਟੀ ਹੋਇਆ ਕਰੇ ਜਵਾਕਾਂ ਨੂੰ, ਕਿਉਂਕਿ ਬੜਾ ਤਕੜਾ ਕਾਜ ਕੀਤਾ ਆ। ਇੱਥੇ ਤੱਕ ਸਾਡੀ ਗਿਰਾਵਟ ਆਈ ਪਈ ਐ ਬਈ ਫੁਕਰੀ ਮਾਰ ਦਿਓ ਤੇ ਬੱਸ ਚੱਕੀ ਫਿਰਦੇ ਨੇ। ਚੱਕਣ ਵਾਲਿਆਂ ਤੇ ਵੀ ਸ਼ਰਮ ਆਉਂਦੀ ਐ ਤੇ ਚੁਕਾਉਣ ਵਾਲਿਆਂ ਤੇ ਵੀ ਸ਼ਰਮ ਆਉਂਦੀ ਐ, ਉਹ ਸਟੇਜ ਤੇ ਚਾੜ੍ਹੀ ਫਿਰਦੇ ਨੇ ਉਹਨੂੰ। ਕਮਾਲ ਹੋਈ ਪਈ ਆ। ਫੇਰ ਮੁੜ ਕੇ ਇਹਨਾਂ ਨੇ ਇਹਨੂੰ ਵੋਟਾਂ ਪਾ ਕੇ ਜਿਤਾ ਦੇਣਾ, ਫੇਰ ਸਾਰੀ ਜ਼ਿੰਦਗੀ ਛਿੱਤਰ ਖਾਣੇ 5 ਸਾਲ, ਫੇਰ ਨਵਾਂ ਲੱਭ ਲੈਣਾ, ਫੇਰ ਉਹਦੇ ਨਾਲ ਆਹ ਕੰਮ ਕਰਦੇ ਨੇ।